ਪੰਜਾਬ ਭਰ ਦੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿੰਡਾਂ ਵਿੱਚ ਸਰਬਸੰਮਤੀ ਹੋਣ ਤੇ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਸਮੁੱਚੇ ਪੰਜਾਬ ਦੇ ਅੰਦਰ ਜਿੱਥੇ ਸਰਬਸੰਮਤੀਆਂ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ ਹਨ, ਉੱਥੇ ਹੀ ਦੂਜੇ ਪਾਸੇ ਪਿੰਡਾਂ ਵਿੱਚ ਜੁਆਇਨਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਜਿਸ ਤਹਿਤ ਨਾਭਾ ਬਲਾਕ ਦੇ ਪਿੰਡ ਥੂਹੀ ਵਿਖੇ ਵੱਖ-ਵੱਖ ਪਾਰਟੀਆਂ ਨੂੰ ਅਲਵਿਦਾ ਆਖ ਕੇ ਵੱਡੀ ਗਿਣਤੀ ਵਿੱਚ ਪਰਿਵਾਰ ਵਿਧਾਇਕ ਦੇਵ ਮਾਨ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ।
ਅੱਜ ਥੂਹੀ ਦੇ ਪਿੰਡ ਤਕਰੀਬਨ ਐ ਸਮਝ ਲਓ ਕਿ ਜੀ 100 ਦੇ ਆਸ-ਪਾਸ ਪਰਿਵਾਰ ਜਿਹੜੇ ਆ ਔਰ ਉਹਨਾਂ ਦੇ ਮੋਢੀ ਜਿਹੜੇ ਆ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਮਫਲਰ ਪਾ ਕੇ ਔਰ ਸਰੋਪਾ ਪਾ ਕੇ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਇਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਸਰਕਾਰਾਂ ਦੇ ਜ਼ਰੀਏ ਹੋਣੀ ਹੈ। ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ, ਕਿਸਾਨ ਭਰਾ ਵੀ ਨੇ, ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ, ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਪਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ। ਤੇ ਪਿੰਡ ਜਿਹੜਾ ਜੀ ਥੂਹੀ ਬਹੁਤ ਹੀ ਇਤਿਹਾਸਕ ਪਿੰਡ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਦੀ ਧਰਤੀ ਹੈ ਔਰ ਬੜਾ ਪੋਲੀਟੀਕਲ ਪਿੰਡ ਵੀ ਹੈ ਜੀ, ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ। ਤੇ ਮੇਰੀ ਇਹਨਾਂ ਨਾਲ ਕਮਿਟਮੈਂਟ ਹੈ ਕਿ ਜੀ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ, ਸਾਰੀ ਰਲ ਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ। ਪਿੰਡ 'ਚ ਖੇਡ ਗਰਾਊਂਡ, ਪਿੰਡ ਦੀਆਂ ਗਲੀਆਂ ਨਾਲੀਆਂ ਸਫਾਈਆਂ, ਧਰਮਸ਼ਾਲਾ, ਗਰੀਬ ਪਰਿਵਾਰਾਂ ਦੇ ਕੱਚੇ ਘਰਾਂ ਦੇ ਪੈਸੇ, ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਿਲੇ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਔਰ ਪਿੰਡ ਨੂੰ ਖੁਸ਼ਹਾਲ ਕਰਾਂਗੇ। ਸਕੂਲ 101% ਅੱਛੇ ਤਰੀਕੇ ਨਾਲ ਚੱਲੇਗਾ ਜੀ। ਜਿਹੜਾ 2.5 ਸਾਲ ਦਾ ਪਿਛਲਾ ਵਕਫਾ ਰਿਹਾ, ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਸੀ, ਹੁਣ ਕੀ ਹੈ, ਸਰਕਾਰ ਤਾਂ ਫੰਡ ਦੇ ਸਕਦੀ ਹੈ। ਮੈਂ ਕਈ ਕਰੋੜਾਂ ਰੁਪਈਆ ਜਿਹੜਾ ਜੀ ਵਿਧਾਨ ਸਭਾ ਨਾਭਾ ਦੇ ਪਿੰਡਾਂ 'ਚ ਵੰਡਿਆ, ਪਰ ਉਹ ਐਜ਼ it is ਐਂ ਹੀ ਪਿਆ ਜੀ ਖਾਤਿਆਂ 'ਚ, ਲਾਇਆ ਨਹੀਂ। ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣ ਰਹੀਆਂ ਨੇ, ਕੁਝ ਪ੍ਰਬੰਧਕਾਂ ਦੇ ਜ਼ਰੀਏ ਅਸੀਂ ਪੈਸਾ ਲਾਇਆ ਤੇ ਉਹ ਜਿਹੜਾ ਰੁਕਿਆ ਹੋਇਆ ਪੈਸਾ ਜਿਹੜਾ ਨਹੀਂ ਯੂਜ਼ ਕੀਤਾ, ਸਾਰਾ ਪੈਸਾ ਹੁਣ ਨਵੀਆਂ ਪੰਚਾਇਤਾਂ ਦੇ ਜ਼ਰੀਏ ਉਹ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ। ਔਰ ਥੂਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ, ਪਿੱਛੇ ਜਿਹੇ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜਿਵੇਂ ਅੱਛੇ ਟੀਚਰ ਨੇ ਗਰੇਵਾਲ ਸਾਹਿਬ, ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ, ਭਰਾ ਵੀ ਨੇ, ਬੜਾ ਉਹਨਾਂ ਨੇ ਕੰਮ ਕੀਤਾ, ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਵਧਾਵਾਂਗੇ।
ਸਰਬਸੰਮਤੀ ਕਿੰਨੇ ਕੁ ਪਿੰਡਾਂ ਦੇ ਵਿੱਚ ਹੋ ਚੁੱਕੀ ਹੈ?
ਸਰਬਸੰਮਤੀ ਹੁਣ ਤੱਕ 13 ਪਿੰਡਾਂ 'ਚ ਹੋ ਚੁੱਕੀ ਹੈ ਜੀ। 141 ਪਿੰਡਾਂ ਦੇ ਵਿੱਚੋਂ 13 ਪਿੰਡਾਂ 'ਚ ਸਰਬਸੰਮਤੀ ਹੋ ਗਈ ਹੈ। ਪਰ ਇਹਦਾ ਅੰਕੜਾ ਜਿਹੜਾ ਅਸੀਂ 5 ਤਰੀਕ ਨੂੰ ਜਿਵੇਂ ਹੀ ਪੇਪਰ ਸਾਰੇ ਸਬਮਿਟ ਹੋ ਜਾਂਦੇ ਆ, ਜਿਹਨੇ ਵਾਪਸ ਲੈਣੇ ਵਾਪਸ ਲਊਗਾ, ਜਿਹਦੇ ਰਹਿ ਗਏ, ਉਸ ਤੋਂ ਬਾਅਦ ਫਿਰ ਅਸੀਂ ਅੰਕੜਾ ਜਾਰੀ ਕਰਾਂਗੇ। ਪ੍ਰਮਾਤਮਾ ਕਿਰਪਾ ਕਰੇ। ਇਹ ਪਹਿਲੀ ਵਾਰ ਹੋ ਰਿਹਾ ਵਿਧਾਨ ਸਭਾ ਨਾਭਾ ਦੇ ਵਿੱਚ ਕਿ ਏਡੇ ਵੱਡੇ ਪੱਧਰ ਤੇ, ਏਡੇ ਵੱਡੇ ਪੱਧਰ ਤੇ ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ। ਅੱਗੇ ਤਾਂ ਸਰਬਸੰਮਤੀ ਹੋਣ ਹੀ ਨਹੀਂ ਸੀ ਦਿੰਦੇ ਜੀ, ਜਾਣ ਬੁੱਝ ਕੇ ਪਿੰਡਾਂ ਧੜੇਬੰਦੀ ਪੈਦਾ ਕੀਤੀ ਜਾਂਦੀ ਸੀ। ਖਾਣ ਪੀਣ ਵਾਲੇ ਸੋਚਦੇ ਸੀ ਵੀ ਸਾਡਾ ਹਫਤਾ 10 ਦਿਨ ਚੰਗੇ ਨਿਕਲਣਗੇ ਜੀ। ਪਿੰਡਾਂ 'ਚ ਉਹ ਧੜੇਬੰਦੀ ਜਿਹੜੀ ਹੈ ਇੱਕ ਨਾਸੂਰ ਬਣ ਗਈ ਕਿ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਤੇ ਨਹੀਂ ਹੋ ਪਾਈ। ਅਸੀਂ ਉਹ ਧੜੇਬੰਦੀ ਖਤਮ ਕਰਕੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਬੰਦਾ ਸਰਬਸੰਮਤੀ ਕਰੇਗਾ, ਜਿਹੜੀ ਪੰਚਾਇਤ ਸਰਬਸੰਮਤੀ ਕਰੇਗੀ, ਉਹ ਪਿੰਡ ਨੂੰ 5 ਲੱਖ ਰੁਪਇਆ ਸਰਕਾਰ ਵੱਲੋਂ ਇਨਾਮ ਦਿੱਤਾ ਜਾਏਗਾ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਮਿਲ ਕੇ ਵਿਧਾਨ ਸਭਾ ਨਾਭਾ ਦੀਆਂ 141 ਪੰਚਾਇਤਾਂ ਨੇ 13 ਆਲਰੇਡੀ ਸਰਬਸੰਮਤੀ ਕਰ ਚੁੱਕੀਆਂ ਨੇ, ਤੁਸੀਂ ਵੀ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਦਾ ਇਨਾਮ ਪਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਸਰਕਾਰ ਦੀਆਂ ਗ੍ਰਾਂਟਾਂ ਨੇ ਉਹਦਾ ਲਾਹਾ ਲੈ ਕੇ ਪਿੰਡ ਦਾ ਭਲਾ ਕਰੋ। ਸਾਰੇ ਪਾਸੇ ਇਹੀ ਹੈ ਜੀ, ਸਾਰੇ ਪਾਸੇ ਇਹੀ ਹੈ। ਜਿਹੜੇ ਵੀ ਪਿੰਡ ਤੁਸੀਂ ਜਾਓ, ਉੱਥੇ ਪਿੰਡ ਦੇ ਵਿੱਚ ਕੀ ਹੈ ਜੀ ਕਿ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਕਾਰਜਕਾਰੀ ਰਹੀ ਹੈ ਸਰਪੰਚਾਂ ਦੀ, ਕਈ ਪਿੰਡਾਂ ਦੇ ਵਿੱਚ ਬਹੁਤ ਅੱਛਾ ਕੰਮ ਵੀ ਕੀਤਾ ਜੀ ਔਰ ਕਈ ਪਿੰਡਾਂ ਦੇ ਵਿੱਚ ਮਤਲਬ ਜਿਹੜਾ ਜੀ ਬਹੁਤ ਨੈਗੇਟਿਵ ਰਿਪੋਰਟ ਹੈ। ਕਈ ਪਿੰਡ ਐਸੇ ਨੇ, ਕਾਲਸਨਾ ਪਿੰਡ ਸਾਡਾ ਭਰਾ ਸਰਪੰਚ ਸੀਗਾ ਜੀ ਔਰ ਮੇਰੇ ਨਾਲ ਤਾਂ ਬੜੀ ਉਹਨਾਂ ਦੀ ਭਾਈਵਾਲਤਾ ਉਹਨਾਂ ਦੀ ਔਰ ਉੱਥੇ ਸਰਬਸੰਮਤੀ ਹੋ ਗਈ ਹੈ ਜੀ ਤੇ ਉੱਥੇ ਬੜੀ ਅੱਛੀ ਡਿਵੈਲਪਮੈਂਟ ਕੀਤੀ ਉਹਨਾਂ ਨੇ। ਸੋ ਜਿਹੜੇ ਅੱਛੇ ਕੰਮ ਕਰਦੇ ਉਹਨਾਂ ਲਈ ਤਾਂ ਸਿਰ ਵੀ ਝੁਕਦਾ, ਮੁਬਾਰਕਾਂ ਉਹਨਾਂ ਸਭ ਨੂੰ। ਪਰ ਜਿੱਥੇ ਕਮੀ ਪੇਸ਼ੀਆਂ ਵੱਡੇ ਪੱਧਰ ਤੇ ਰਹੀਆਂ ਨੇ, ਹੁਣ ਆਹ ਸਰਪੰਚੀ ਮੇਨ ਬੇਸ ਹੈ ਜੀ ਪੰਜਾਬ ਦਾ। ਪੰਜਾਬ ਦਾ ਬਾਦਲ ਸਾਹਿਬ 5 ਵਾਰ ਮੁੱਖ ਮੰਤਰੀ ਰਹੇ ਆ, ਸਭ ਤੋਂ ਪਹਿਲਾਂ ਸਰਪੰਚ ਬਣੇ ਸੀ, ਕਿਉਂਕਿ ਜਿਹਨੂੰ ਸਰਪੰਚੀ ਤੋਂ ਗੱਲ ਪਤਾ ਲੱਗ ਗਈ ਪਿੰਡ ਦੀ ਡਿਵੈਲਪਮੈਂਟ, ਕਿਉਂਕਿ ਇਹੀ ਬੇਸ ਆ। ਸਾਡੇ ਹਿੰਦੁਸਤਾਨ ਦੀ ਆਬਾਦੀ 80% ਪਿੰਡਾਂ 'ਚ ਰਹਿੰਦੀ ਹੈ ਜੀ, ਪੰਜਾਬ ਦੇ ਵਿੱਚ ਵੀ ਇਹੀ ਰੁਝਾਨ ਹੈ। ਤੇ ਜਦੋਂ ਪਿੰਡ ਡਿਵੈਲਪ ਹੋ ਗਏ, ਪਿੰਡਾਂ ਦੇ ਵਿੱਚ ਚੰਗੇ ਸਕੂਲ ਬਣ ਗਏ, ਚੰਗੇ ਸਿਹਤ ਕੇਂਦਰ ਬਣ ਗਏ, ਚੰਗੀਆਂ ਸੜਕਾਂ ਬਣ ਗਈਆਂ, ਪੀਣ ਵਾਲਾ ਪਾਣੀ ਸ਼ੁੱਧ ਆ ਗਿਆ, ਸਾਡੇ ਕੋਲ ਖੇਡ ਗਰਾਊਂਡ ਆ ਗਏ, ਸਾਡੇ ਕੋਲ ਮਨਰੇਗਾ ਘਰ ਬਣ ਗਏ, ਸਾਡੇ ਕੋਲ ਪੰਚਾਇਤ ਘਰ ਬਣ ਗਏ, ਸਾਡੇ ਕੋਲ ਧਰਮਸ਼ਾਲਾ ਅੱਛੀਆਂ ਹੋ ਗਈਆਂ, ਉੱਥੇ ਗਰੀਬ ਪਰਿਵਾਰ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਦੇ ਆ, ਤਾਂ ਪਿੰਡ ਬਣ ਗਏ ਸਵਰਗ ਜੀ। ਆਪਣੇ ਨਾਭਾ ਵਿਧਾਨ ਸਭਾ ਦੇ ਪਿੰਡਾਂ ਨੂੰ ਸਵਰਗ ਬਣਾਉਣ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ ਕਿ ਮਿਲ ਕੇ ਸਿਰ ਜੋੜ ਕੇ ਸਰਬਸੰਮਤੀ ਕਰੋ ਤੇ ਸਰਕਾਰ ਦਾ 5 ਲੱਖ ਰੁਪਇਆ ਇਨਾਮ ਪਾਓ ਤੇ ਆਪਣੇ ਪਿੰਡ ਨੂੰ ਸਵਰਗ ਬਣਾਓ।
ਗੁਰਦਾਸਪੁਰ ਦਾ ਪਿੰਡ ਆ, ਉੱਥੇ ਸਰਪੰਚੀ ਦੇ ਲਈ ਬੋਲੀ ਲੱਗੀ ਆ, 2 ਕਰੋੜ ਤੋਂ ਵੀ ਟੱਪ ਗਈ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਹਜੇ ਵੀ ਜਿਹੜਾ
ਨਹੀਂ, ਮੇਰਾ ਖਿਆਲ ਇਦਾਂ ਤਾਂ ਨਹੀਂ ਹੋਣਾ ਚਾਹੀਦਾ।
ਉਹ ਵੀ 2 ਕਰੋੜ ਵਾਲੀ ਗੱਲ ਮੁੱਕੀ ਨਹੀਂ ਜੀ, ਅੱਜ ਦੁਬਾਰਾ ਹੋਣੀ ਆ।
ਉਹ ਕਹਿੰਦੇ ਹਾਂ ਉਹ 10 ਕਰੋੜ ਤੱਕ ਵੀ ਜਾ ਸਕਦੀ ਹੈ, ਕਿਵੇਂ ਦੇਖਦੇ ਹੋ?
ਅੱਛਾ ਜੀ, ਅੱਛਾ ਜੀ, ਨਹੀਂ ਦੇਖੋ ਇਦਾਂ ਤਾਂ ਨਹੀਂ ਹੈ।
ਇੱਕ ਪਾਸੇ ਤਾਂ ਜਿਵੇਂ ਬਿਲਕੁਲ ਸਰਬਸੰਮਤੀ ਨਾਲ ਬਿਨਾਂ ਪੈਸੇ ਦੇ ਹੋ ਰਿਹਾ ਤੇ ਇੱਕ ਪਾਸੇ 2-2 ਕਰੋੜ ਦੀਆਂ ਬੋਲੀਆਂ ਲੱਗ ਰਹੀਆਂ, ਕਿਉਂ?
ਇਹ ਦੇਖੋ ਕਈ ਪਿੰਡਾਂ ਦੇ ਵਿੱਚ ਨਾਰਮਲ 25 25 30 30 50 50 ਲੱਖ ਵੀ ਲੱਗਦਾ। ਕਾਹਦੇ ਲਈ ਲੱਗਦਾ ਜੀ? ਜਿਹਨੇ ਸੇਵਾ ਕਰ, ਸਰਪੰਚੀ ਸੇਵਾ ਵਾਸਤੇ ਹੈ ਜੀ ਸਰਪੰਚੀ। ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਜੀ, ਮੈਂ ਵੀ ਗੱਲ ਕਹਿ ਰਿਹਾ ਕਿ ਅਸੀਂ ਸਰਪੰਚਾਂ ਨੂੰ ਨਵਾਂ ਪੈਸਾ ਨਹੀਂ ਜੀ ਖਾਣ ਦੇਣਾ। ਜਿਹੜੇ ਸਰਪੰਚ ਬਣਨਗੇ ਸੋਚ ਸਮਝ ਕੇ ਬਣੋ। ਪਿੰਡਾਂ ਦੀ ਡਿਵੈਲਪਮੈਂਟ, ਕੀ ਕਸੂਰ ਆ ਲੋਕਾਂ ਦਾ ਜਿਹੜੇ ਵੋਟਾਂ ਪਾ ਕੇ ਤੁਹਾਨੂੰ ਹਰ ਵਾਰ ਤੁਹਾਡੇ ਸਿਰ ਤੇ ਤਾਜ ਸਜਾਉਂਦੇ, ਉਹਨਾਂ ਦੇ ਕੰਮ ਨਹੀਂ ਹੁੰਦੇ ਜੀ।
ਕੀ ਕਸੂਰ ਹੈ ਗਰੀਬਾਂ ਦਾ? ਕੀ ਕਸੂਰ ਹੈ ਕਿਸਾਨਾਂ ਦਾ? ਕੀ ਕਸੂਰ ਆਮ ਲੋਕਾਂ ਦਾ? ਉਹ ਕੋਈ ਕਸੂਰ ਨਹੀਂ ਜੀ, ਉਹ ਵੋਟ ਪਾਉਂਦੇ ਆ ਜੀ। ਪਰ ਜੇ ਚੰਗੀ ਟੀਮ ਹੋਏਗੀ ਤਾਂ ਪਿੰਡ ਦੀ ਡਿਵੈਲਪਮੈਂਟ ਹੋਏਗੀ। ਇਸ ਕਰਕੇ ਪੈਸੇ ਪੂਸੇ ਵਾਲੀ ਬੋਲੀ ਦਾ ਤਾਂ ਮੇਰਾ ਖਿਆਲ ਮੈਂ ਇਹਦੇ ਨਾਲ ਸਹਿਮਤ ਨਹੀਂ ਆ ਜੀ।
ਅੱਜ ਥੂਹੀ ਪਿੰਡ ਸਾਡੇ ਛੋਟੇ ਭਤੀਜ ਹਰਪ੍ਰੀਤ ਸਿੰਘ ਦੇ ਘਰੇ ਥੂਹੀ ਦੀ ਕਾਫੀ ਭਗਵੰਤੇ ਸੱਜਣਾ ਨੇ ਆ ਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਕਾਲੀ ਦਲ ਤੇ ਕਾਂਗਰਸੀਆਂ ਨੇ ਆ ਕੇ ਆਪ ਪਾਰਟੀ ਜੁਆਇਨ ਕੀਤੀ ਹੈ। ਇਲਾਕਾ ਵਾਸੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਆਪ ਸਰਕਾਰ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਹੈ। ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਦੇਰ ਦਾ ਲਮਕਦਾ ਆ ਰਿਹਾ, ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਨੇ, ਉਹ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਿਹਨਾਂ ਨੇ ਸਾਡੇ ਨਗਰ ਦੇ ਵਿੱਚ ਆ ਕੇ ਇੱਕ ਏਕੇ ਦਾ ਸੁਨੇਹਾ ਦਿੱਤਾ ਜੀ ਇਹਨਾਂ ਨੇ ਵੀ ਤੁਸੀਂ ਭਾਈ ਲੜੋ ਨਾ, ਪਿੰਡ ਦਾ ਵਿਕਾਸ ਕਰੋ। ਕਾਫੀ ਪਿੰਡ ਦਾ ਵਿਕਾਸ ਰੁਕਿਆ ਹੋਇਆ, ਜਿਵੇਂ ਸਾਡੇ ਟੋਭੇ ਦੀ ਸਮੱਸਿਆ ਬਹੁਤ ਜ਼ਿਆਦਾ, ਤੇ ਮਾਨ ਸਾਹਿਬ ਨੇ ਸਾਨੂੰ ਉਹ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤਾ ਸਾਡੇ ਟੋਭੇ ਦਾ ਪਊਗਾ ਜੀ। ਉਹਨਾਂ ਤੋਂ ਪਵਾਵਾਂਗੇ ਵੀ ਪਿੰਡ ਦਾ ਕਰਕੇ। ਇਹਨਾਂ ਨੇ ਕਿਹਾ ਵੀ ਏਕਾ ਕਰਕੇ ਜੋ ਵੀ 5 ਲੱਖ ਰੁਪਈਆ ਜੋ ਆਪਣੇ ਸਰਕਾਰ ਨੇ ਕਿਹਾ ਤਾਂ ਸਰਬਸੰਮਤੀ ਦਾ ਉਹ ਮਿਲ ਸਕਦਾ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਕਰਨਾ ਹੈ, ਕਿ ਜਿਵੇਂ
ਸਰਬਸੰਮਤੀ ਕਰਨ ਦਾ ਮਨ ਚ ਕਿਵੇਂ?
ਦੇਖੋ, ਗੱਲ ਇਹ ਹੈ ਜੀ, ਹੁਣ ਮਿਲ ਕੇ ਪਿੰਡ ਧੜਿਆਂ 'ਚ ਵੰਡਿਆ ਜਾਂਦਾ ਜੀ। ਹੁਣ 5 ਸਾਲ ਮਿਲ ਕੇ ਉਰੇ ਅਸੀਂ ਭਾਈਚਾਰਾ ਆਪਸ ਦੇ ਵਿੱਚ ਰਹਿਣਾ, ਕੇਰਾਂ ਜਦੋਂ ਸਰਪੰਚੀ ਵਿੱਚ ਖੜਦੇ ਨੇ 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨੂੰ ਰਹਿੰਦਾ ਜੀ, ਕਿਉਂਕਿ ਮਿਲ ਕੇ ਵਿਰੋਧਤਾ ਵੱਧਦੀ ਆ। ਭਾਈਚਾਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਆ। ਇਸ ਕਰਕੇ ਸਰਬਸੰਮਤੀ ਅਸੀਂ ਸਾਰੇ ਜਿਹੜੇ ਹੋਰ ਖੜਨਗੇ ਉਹਨਾਂ ਨੂੰ ਵੀ ਅਸੀਂ ਅਲੱਗ-ਅਲੱਗ ਜਾ ਕੇ ਘਰ ਬੇਨਤੀ ਕਰਾਂਗੇ ਵੀ ਭਾਈ ਸਾਹਿਬ, ਤੁਹਾਨੂੰ ਬਹੁਤ ਟਾਈਮ ਮਿਲ ਗਿਆ, ਇਸ ਵਾਰ ਸਾਨੂੰ ਮਿਲ ਕੇ ਮੌਕਾ ਦਿਓ, ਮਿਲ ਕੇ ਕੋਈ ਜਿਹੜਾ ਮਿਲ ਕੇ ਪੋਲੀਟੀਕਲ ਨਾ ਹੋਵੇ ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨੂੰ ਅਸੀਂ ਪੰਚਾਇਤ ਬਣਾਈਏ।
ਸਾਨੂੰ ਐਮਐਲਏ ਸਾਹਿਬ ਨੇ ਇਹ ਸੁਨੇਹਾ ਪਹਿਲਾਂ ਵੀ, ਅੱਜ ਵੀ ਦਿੱਤਾ, ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗ੍ਰਾਂਟ ਵੀ ਉਹ ਮਿਲੂਗੀ ਤੇ ਬਾਕੀ ਭਾਈਚਾਰਕ ਸਾਂਝ ਵੀ ਵੱਧਦੀ ਆ ਉਹਦੇ ਨਾਲ। ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵੱਲ ਤੁਰੇ ਹਾਂ।
ਕਿੰਨੇ ਪਰਿਵਾਰ ਅੱਜ ਜਿਹੜੇ ਆਪ 'ਚ ਸ਼ਾਮਲ ਹੋਏ?
ਅੱਜ ਕਾਫੀ ਹੋਏ ਨੇ ਜੀ, ਅਕਾਲੀ ਦਲ ਚੋਂ ਵੀ ਆਏ ਨੇ, ਕਾਂਗਰਸ ਚੋਂ ਵੀ ਆਏ ਨੇ, ਕਾਫੀ ਪਰਿਵਾਰ ਆਮ ਆਦਮੀ ਪਾਰਟੀ।
ਕਿਵੇਂ ਮਨ 'ਚ ਆਇਆ ਕਿ ਆਮ ਪਾਰਟੀ 'ਚ ਜੁਆਇਨ?
16 17 ਪਰਿਵਾਰ ਆਏ ਨੇ। ਮਨ ਚ ਤਾਂ ਇਹ ਆਇਆ ਜੀ ਕਿਉਂਕਿ ਐਮਐਲਏ ਸਾਹਿਬ ਦੀ ਪ੍ਰੇਰਨਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ, ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ। ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ, ਪਰ ਬਿਲਕੁਲ ਹੋਣਗੇ ਜੀ, ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੁਣਾਂਗੇ, ਪੜ੍ਹੇ ਲਿਖੇ, ਸੂਝਵਾਨ।
ਇਹਦੇ ਵਿੱਚ ਸਰ ਐਮਐਲਏ ਸਾਹਿਬ ਨਾਲ ਪਹਿਲਾਂ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ, ਕਿਉਂਕਿ ਇਹ ਸਰਕਾਰ ਇੱਕ ਨੇਕ ਉਪਰਾਲਾ ਕਰ ਰਹੀ ਆ, ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਤੁਹਾਨੂੰ ਪਤਾ ਹੀ ਆ ਜਿਹੜੀਆਂ ਧਾਰਨਾਵਾਂ ਚੱਲਦੀਆਂ ਸਨ ਵੀ ਤੈਂ ਮੇਰੀ ਬਾਂਹ ਵੱਢੀ ਮੈਂ ਤੇਰੀ ਲੱਤ ਵੱਢੂ ਵਾਲੀ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਬਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਏਕੇ ਨੂੰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ। ਇਸ ਲਈ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਥੋੜ੍ਹੇ ਜਿਹੇ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਇਕੱਠ ਨੂੰ ਸੰਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਚੱਜੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਹਰੇ ਕੀਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।